ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ ਕਿ ਆਪਾਂ ਇੰਡੀਆ ਤੋਂ ਆਉਣੇ ਆ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਫੋਰਨ ਕੰਟਰੀਆਂ ਦੇ ਵਿੱਚ, ਕੋਈ ਕਿਤੇ ਆ, ਕੋਈ ਕਿਤੇ ਆ, ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ, ਕੋਈ ਸਿੰਗਾਪੁਰ, ਕੋਈ ਕੈਨੇਡਾ, ਕੋਈ ਅਮਰੀਕਾ, ਹੈ ਨਾ। ਕਈ ਵਾਰੀ ਹੁੰਦਾ ਹੈਗਾ ਕਿ ਆਪਣੇ ਨਾਲ ਕੋਈ ਹੈਪਨ ਹੋ ਜਾਂਦੇ ਹੈਗੇ ਕਿ ਆਪਾਂ ਨੂੰ ਬਹੁਤ ਦੁੱਖ ਹੁੰਦਾ। ਇੱਕ ਸਟੋਰੀ ਹੈ ਛੋਟੀ ਜਿਹੀ, ਸੱਜਣ ਮਿੱਤਰ ਨੇ ਕਿਸੇ ਨੇ ਕਿਹਾ ਸੀਗਾ, ਕਹਿੰਦਾ ਯਾਰ ਮੇਰੀ ਸਟੋਰੀ ਤੂੰ ਜ਼ਰੂਰ ਪਾਈਂ ਤੇ ਲੋਕਾਂ ਨੂੰ ਦੱਸੀਂ ਕਿ ਆਹ ਗੱਲ ਕਰਕੇ ਆਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ। ਗੱਲ ਕੀ ਹੈ ਕਿ ਆਪਾਂ ਉੱਥੋਂ PR ਆਉਣੇ ਆ, ਇੱਥੇ ਆ ਕੇ ਸੋਚਦੇ ਆ ਸਿਟੀਜ਼ਨ ਲੈ ਲਈਏ ਜਾਂ ਨਾ ਲਈਏ, ਹੈ ਨਾ। ਇਸ ਵਿਸ਼ੇ ਤੇ ਸਟੋਰੀ ਆ, ਸਿਟੀਜ਼ਨ ਲੈਣ ਦਾ ਫਾਇਦਾ ਹੈਗਾ ਜਾਂ ਨਹੀਂ ਹੈ, ਜਾਂ ਇਕੱਲੇ PR ਰਹਿਣਾ ਚਾਹੀਦਾ ਹੈ ਨਾ। ਬਾਈ ਦੇ ਖਿਆਲ ਦੇ ਮੁਤਾਬਕ ਹੈ। ਬਾਕੀ ਜੋ ਤੁਹਾਨੂੰ ਵਧੀਆ ਲੱਗਦਾ ਹੋਇਆ ਉਹ ਕਮੈਂਟ ਕਰਕੇ ਦੱਸਿਓ ਕਿ PR ਰਹਿਣਾ ਚਾਹੀਦਾ ਹੈ ਕਿ ਸਿਟੀਜ਼ਨਸ਼ਿਪ ਲੈਣੀ ਚਾਹੀਦੀ ਹੈ। ਇੱਕ ਵੀਰ ਆਪਣਾ, ਉਹ ਤਕਰੀਬਨ 14-15 ਸਾਲ ਪਹਿਲਾਂ ਇੱਥੇ ਆਇਆ ਸੀਗਾ ਕੈਨੇਡਾ ਦੇ ਵਿੱਚ। ਉਹ ਕੀ ਹੋਇਆ ਕਿ ਆਪਦੀ ਲਾਈਫ ਬਹੁਤ ਵਧੀਆ ਜਿਉਂ ਰਿਹਾ ਸੀਗਾ, ਮਿਸਿਜ ਇੱਥੇ ਸੀਗੀ, ਉਹਦੇ ਬੱਚੇ, ਉਹਦੀ ਫੈਮਿਲੀ ਸਾਰੀ ਇੱਥੇ ਪਹੁੰਚੀ ਹੋਈ ਸੀਗੀ। ਆਮ ਤੌਰ ਤੇ ਜਿੰਨੇ ਵੀ ਆਪਣੇ punjabi ਆ ਸੱਜਣ ਮਿੱਤਰ, ਸਾਰੇ ਹੀ ਟਰੱਕ ਚਲਾਉਂਦੇ ਆ, ਉਹ ਵੀ ਇੱਕ ਟਰੱਕ ਡਰਾਈਵਰ ਸੀਗਾ। ਉਹ ਟਰੱਕ ਚਲਾਉਂਦਾ ਸੀਗਾ ਕੈਨੇਡਾ ਵਾਈਡ, ਗੁਰਸਿੱਖ ਬੰਦਾ ਸੀਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ। ਇੱਕ ਦਿਨ ਮਾੜਾ ਆਇਆ ਕਿ ਉਹਦੇ ਕੋਲ ਹੈਪਨ ਹੋ ਗਿਆ, ਐਕਸੀਡੈਂਟ ਹੋ ਗਿਆ ਉਹਦਾ ਟਰੱਕ। ਜਦੋਂ ਉਹਦਾ ਟਰੱਕ ਐਕਸੀਡੈਂਟ ਹੁੰਦਾ ਹੈ ਤੇ ਇੱਕ ਗੋਰੇ ਦੀ ਮੌਤ ਹੋ ਜਾਂਦੀ ਹੈ ਉੱਥੇ। ਹਾਲਾਂਕਿ ਉਹਦੇ ਦੱਸਣ ਦੇ ਮੁਤਾਬਕ ਇਹ ਹੈਗਾ ਕਿ ਉਹਦਾ ਕਸੂਰ ਨਹੀਂ ਸੀਗਾ, ਗੋਰੇ ਨੇ ਗੱਡੀ ਦੇ ਬ੍ਰੇਕ ਮਾਰੇ ਆ, ਇੱਕਦਮ ਤੁਰੀ ਜਾਂਦੀ ਟਰੱਕ ਉੱਪਰ ਚੜ੍ਹ ਗਿਆ ਤੇ ਗੋਰਾ ਥਾਂ ਤੇ ਹੀ, ਉਹਦੇ ਦੱਸਣ ਦੇ ਮੁਤਾਬਕ ਹੈਗਾ ਕਿ ਉਹਦੇ ਹੱਥਾਂ ਦੇ ਵਿੱਚ ਉਹਦੀ ਜਾਨ ਗਈ ਹੈਗੀ। ਚਲੋ ਉਹ ਹੋ ਗਿਆ, ਹੈਪਨ ਹੋ ਗਿਆ, ਤਾਂ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਦੇ ਵਿੱਚ ਉਹ ਤੇ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਦੇ ਵਿੱਚ ਉਹਨੂੰ 2 ਸਾਲ ਦੀ ਸਜ਼ਾ ਹੋ ਗਈ। ਜਿਹੜੀ 2 ਸਾਲ ਦੀ ਸਜ਼ਾ ਹੁੰਦੀ ਹੈ, 1 ਸਾਲ ਉਹ ਕੱਟ ਕੇ ਆਇਆ ਤੇ 1 ਸਾਲ ਗਾਂਹ ਵਾਲਾ ਪਰੋਲ ਤੇ ਕਹਿ ਦਿੰਦੇ ਜਿਹਨੂੰ ਆਪਾਂ, ਛੁੱਟੀ ਤੇ ਆਇਆ ਹੈ ਨਾ। ਛੁੱਟੀ ਤੇ ਆਇਆ ਹੋਇਆ ਸੀਗਾ ਤੇ ਉਹ ਮੈਨੂੰ ਇੱਥੇ ਮਿਲਿਆ। ਉਹਨੇ ਸਾਰੀ ਗੱਲਬਾਤ ਦੱਸੀ ਕਿ ਵੀਰੇ ਮੈਂ ਐ ਐ, ਮੇਰੇ ਨਾਲ ਹੈਪਨ ਹੋਇਆ ਯਾਰ। ਉਹ ਉਸ ਟਾਈਮ PR ਸੀਗਾ ਤੇ ਉਹਦੀ ਫੈਮਿਲੀ ਵੀ PR ਸੀਗੀ। PR ਦਾ ਪ੍ਰੋਸੈਸ ਹੁੰਦਾ ਕਿ 5 ਸਾਲਾਂ ਬਾਅਦ ਆਪਾਂ ਫਿਰ PR ਵਧਾ ਲੈਂਦੇ ਹਾਂ, 5 ਸਾਲਾਂ ਬਾਅਦ ਫਿਰ PR ਵਧਾ ਲੈਂਦੇ ਹਾਂ ਨਾ। ਜੇਕਰ ਕਿਸੇ ਟਾਈਮ ਆਪਣੇ ਤੇ ਇਲਜ਼ਾਮ ਲੱਗ ਜਾਂਦਾ, ਕੋਈ ਕਿਹੜੀ ਪੁਲਿਸ ਕਾਰਵਾਈ ਹੋ ਜਾਂਦੀ ਆ, ਜਾਂ ਕੋਈ ਆਪਣੇ ਤੋਂ ਐਕਸੀਡੈਂਟ ਹੋ ਗਿਆ, ਜਾਂ ਆਪਾਂ ਨਸ਼ੇ ਵੇਚਦੇ ਫੜੇ ਗਏ ਨਾ, ਗੱਲ ਕੀ ਕਿ ਅਦਾਲਤ ਤੁਹਾਨੂੰ 6 ਮੰਥ ਤੋਂ ਉੱਪਰ ਦਾ ਅੰਦਰ ਰੱਖਣ ਦਾ, ਕੈਦ ਰੱਖਣ ਦਾ ਨਾ, ਜੇਲ੍ਹ ਦੇ ਵਿੱਚ ਭੇਜਣ ਦਾ ਹੁਕਮ ਦੇ ਦਿੰਦੀ ਆ, ਤਾਂ ਤੁਸੀਂ ਆਪਦੀ PR ਨੂੰ ਅਪਡੇਟ ਨਹੀਂ ਕਰਾ ਸਕਦੇ। ਉਹਦੇ ਨਾਲ ਵੀ ਸੇਮ ਹੀ ਹੋਇਆ ਬਈ ਉਹਨੂੰ 2 ਸਾਲ ਦੀ ਸਜ਼ਾ ਹੋ ਗਈ ਤੇ ਜਿਹੜਾ PR record ਸੀਗਾ ਉਹਦਾ ਉਹ ਕੈਂਸਲ ਹੋ ਗਿਆ। PR new ਕਰਾਉਣੀ ਸੀਗੀ ਤੇ ਉਹ ਹੁੰਦੀ ਨਹੀਂ ਸੀਗੀ। ਫਿਰ ਉਹਨੇ ਵਕੀਲ ਕੀਤੇ, ਵਕੀਲਾਂ ਦੇ ਕੇਸ ਲੜੇ, ਵਕੀਲਾਂ ਨੂੰ ਪੈਸੇ ਦਿੱਤੇ। ਵਕੀਲਾਂ ਨੇ ਕੀ ਕੀਤਾ ਕਿ ਉਹਨੂੰ PR ਤੋਂ ਤਰਸ ਦੇ ਆਧਾਰ ਤੇ ਇੱਕ ਵਰਕ ਪਰਮਿਟ ਆ ਜਾਂਦਾ ਹੈਗਾ 2 ਸਾਲ ਦਾ, ਵੀ ਮੈਂ ਤੂੰ ਕੰਮ ਕਰਨਾ ਤਾਂ ਕਰ ਸਕਦਾ ਹੈ ਨਾ, ਤੇ ਨਹੀਂ ਤੈਨੂੰ ਆਪਦੀ ਕੰਟਰੀ ਬੈਕ ਜਾਣਾ ਪੈਣਾ ਹੈਗਾ, ਤੂੰ ਬਹੁਤ ਵੱਡਾ ਹੈਪਨ ਕੀਤਾ ਇਹ, ਹੈ ਨਾ, ਕ੍ਰਾਈਮ ਕੀਤਾ। ਕੀ ਹੋਇਆ ਕਿ ਉਹਨੂੰ 2 ਸਾਲ ਦੀ ਸਜ਼ਾ, ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਦੇ ਵਿੱਚ, ਹੈ ਨਾ, ਫਿਰ ਵਿਚਾਰਾ PR cancel ਹੋ ਕੇ ਵਰਕ ਪਰਮਿਟ ਤੇ ਆ ਗਿਆ। ਹੁਣ ਉਹ ਇੱਥੇ ਵਰਕ ਪਰਮਿਟ ਤੇ ਆ, ਕੰਮ ਕਰਦਾ ਹੈਗਾ। ਦੁੱਖ ਵਾਲੀ ਗੱਲ ਇਹ ਹੈਗੀ ਕਿ ਉਹਦੀ ਫੈਮਿਲੀ ਸਾਰੀ ਇੱਥੇ ਆ, ਪਰ ਹੁਣ ਅੱਗੇ ਰੱਬ ਜਾਣਦਾ ਹੈਗਾ ਕਿ ਉਹਦੇ ਨਾਲ ਕੀ ਭਾਣਾ ਹੋਣਾ ਹੈ ਨਾ, ਕੀ ਵਰਤਣਾ, ਉਹ ਆਪਦੀ ਫੈਮਿਲੀ 'ਚ ਰਹੂਗਾ ਜਾਂ ਉਹਨੂੰ ਬੈਕ ਹੋਮ ਜਾਣਾ ਪੈਣਾ ਆਪਦੇ, ਹੈ ਨਾ, ਇੰਡੀਆ ਦੇ ਵਿੱਚ ਬੈਕ ਜਾਣਾ ਪੈਣਾ। ਪਰ ਦੁੱਖ ਇਹ ਚੀਜ਼ ਦਾ ਹੈਗਾ ਕਿ ਉਹਦੇ ਬੱਚੇ ਇੱਥੋਂ ਦੇ ਜੰਮਪਲ ਆ ਗਏ, ਇੱਥੇ ਜੰਮੇ ਪਲੇ ਹਨਾ, ਕੀ ਉਹ ਇੰਡੀਆ ਜਾ ਕੇ ਜਿਹੜੀ ਇੱਥੇ ਜ਼ਿੰਦਗੀ ਬਤੀਤ ਕੀਤੀ ਉਹ ਕਰ ਸਕਣਗੇ ਕਿ ਨਾ ਕਰ ਸਕਣਗੇ ਨਾ। ਉਹਦੇ ਮਨ ਤੇ ਬਹੁਤ ਟੈਨਸ਼ਨ ਸੀਗੀ, ਤਾਂ ਮੈਨੂੰ ਵੀ ਬਹੁਤ ਟੈਨਸ਼ਨ ਸੀਗੀ ਯਾਰ ਵੀ ਇਹ ਤਾਂ ਗਲਤ ਕੰਮ ਹੋ ਗਿਆ ਨਾ। ਪਰ ਉਹਦੇ ਖਿਆਲ ਦੇ ਮੁਤਾਬਕ ਜੇ ਉਹ ਕਹਿੰਦਾ ਕਿ ਮੇਰੇ ਕੋਲੇ ਸਿਟੀਜ਼ਨਸ਼ਿਪ ਲਈ ਹੁੰਦੀ ਤਾਂ ਮੇਰੇ ਤੇ ਕੇਸ ਹੋ ਗਿਆ ਸੀਗਾ, ਕੋਈ ਵੱਡੀ ਗੱਲ ਨਹੀਂ ਸੀਗੀ। ਐਨੀਵੇ ਮੈਂ 2 ਸਾਲ ਦੀ ਸਜ਼ਾ ਕੱਟ ਕੇ ਮੈਂ ਫੇਰ ਬਾਹਰ ਆ ਜਾਂਦਾ, ਹੈ ਨਾ, ਜਿੰਨੇ ਮੇਰੇ ਪੈਸੇ ਲੱਗਣੇ ਸੀ ਉਹ ਤਾਂ ਲੱਗ ਹੀ ਗਏ। ਬਟ ਜਿਹੜਾ ਆਹ ਡਿਪੋਰਟ ਦੇ ਚਾਂਸ ਹੋ ਗਏ ਹੈਗੇ, ਬੈਕ ਹੋਮ ਦੇ ਚਾਂਸ ਹੋ ਗਏ, ਜਾਣ ਦੇ ਹੋ ਗਏ ਨਾ, ਪਰ ਹੁਣ ਵੀ ਮੈਂ ਵਕੀਲਾਂ ਨੂੰ ਪੈਸੇ ਦੇ ਕੇ ਇੱਥੇ ਰਹਿਣ ਦੇ ਲਈ ਨਾ ਕੇਸ ਲੜ ਰਿਹਾ, ਉਹ ਹੈਪਨ ਤੋਂ ਉਹ ਬਚ ਜਾਂਦਾ। ਤਾਂ ਤੁਸੀਂ ਸਾਰੇ ਜਾਣੇ ਇਹ ਚੀਜ਼ ਨਾਲ ਸਹਿਮਤ ਹੋ ਜਾਂ ਨਹੀਂ, ਹੈ ਨਾ, ਕਿ ਆਪਾਂ ਨੂੰ ਸਿਟੀਜ਼ਨਸ਼ਿਪ ਲੈਣੀ ਚਾਹੀਦੀ ਆ ਜਾਂ ਨਹੀਂ, ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇ ਕਿਸੇ ਨਾਲ ਇਦਾਂ ਦੀ ਕੋਈ ਘਟਨਾ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ ਆ ਇਦਾਂ ਦੀ, ਤਾਂ ਪਲੀਜ਼ ਇਹ ਗੱਲਾਂ ਤੋਂ ਪ੍ਰਿਪੇਅਰ ਰਹਿਓ। ਟਰੱਕ ਚਲਾਉਣੇ ਕਹਿ ਦਿੰਦੇ ਹੈਗੇ ਕਿ ਸੌਖੇ ਹੈਗੇ, ਪਰ ਨਹੀਂ, ਟਰੱਕ ਚਲਾਉਣੇ ਬਹੁਤ ਔਖੇ ਹੈਗੇ, ਹੈ ਨਾ। ਜਿਹਦੇ ਨਾਲ ਹੁੰਦੀਆਂ ਹੈਗੀਆਂ ਉਹਨੂੰ ਪਤਾ ਲੱਗਦਾ ਨਹੀਂ, ਤਾਂ ਅਗਲਾ ਕਹਿੰਦਾ ਇਹ ਤਾਂ ਗੀਅਰ ਪਾ ਕੇ ਬਹਿ ਜਾਂਦਾ, ਹੈ ਨਾ, ਪਰ ਇਦਾਂ ਨਹੀਂ ਗਾ, ਸਾਰੀ ਜ਼ਿੰਦਗੀ ਲੰਘ ਜਾਂਦੀ ਕਈ ਕਈ ਵਾਰੀ ਮਸਲੇ ਨਿਬੇੜਦੇ ਆ। ਤਾਂ ਪਲੀਜ਼ ਪ੍ਰਿਪੇਅਰ ਰਿਹਾ ਕਰੋ ਤੇ ਖੁਦਾ ਤੋਂ ਅੱਲਾਹ ਤਾਲਾ ਤੋਂ, ਵਾਹਿਗੁਰੂ ਤੋਂ, ਹਨਾ, ਦੁਆ ਮੰਗਿਆ ਕਰੋ ਕਿ ਸਾਰੇ ਜਣੇ ਖੁਸ਼ ਰਹਿਣ, ਹੱਸਦੇ ਖੇਡਦੇ ਰਹਿਣ, ਆਪਦੀਆਂ ਫੈਮਲੀਆਂ ਦੇ ਵਿੱਚ ਰਹਿਣ। Thank you so much. ਜੇ ਗੱਲ ਚੰਗੀ ਲੱਗੀ ਤੇ ਸ਼ੇਅਰ, ਕਮੈਂਟ, ਤੁਹਾਡਾ ਕੀ ਵਿਚਾਰ ਹੈ ਇਸ ਗੱਲ ਬਾਰੇ ਕਿ ਆਪਾਂ ਨੂੰ ਇੱਥੇ ਸਿਟੀਜ਼ਨ ਲੈਣੀ ਚਾਹੀਦੀ ਹੈ ਜਾਂ ਨਹੀਂ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। Thank you so much. PR the process ਹੁੰਦਾ ਕਿ 5 ਸਾਲਾਂ ਬਾਅਦ ਆਪਾਂ ਫਿਰ PR ਵਧਾ ਲੈਂਦੇ ਹਾਂ, 5 ਸਾਲਾਂ ਬਾਅਦ ਫਿਰ PR ਵਧਾ ਲੈਂਦੇ ਹਾਂ ਨਾ। ਜੇਕਰ ਕਿਸੇ ਟਾਈਮ ਆਪਣੇ ਤੇ ਇਲਜ਼ਾਮ ਲੱਗ ਜਾਂਦਾ, ਕੋਈ ਕਿਹੜੀ ਪੁਲਿਸ ਕਾਰਵਾਈ ਹੋ ਜਾਂਦੀ ਆ, ਜਾਂ ਕੋਈ ਆਪਣੇ ਤੋਂ ਐਕਸੀਡੈਂਟ ਹੋ ਗਿਆ, ਜਾਂ ਆਪਾਂ ਨਸ਼ੇ ਵੇਚਦੇ ਫੜੇ ਗਏ, ਹਨਾ, ਗੱਲ ਕੀ ਕਿ ਅਦਾਲਤ ਤੁਹਾਨੂੰ 6 ਮੰਥ ਤੋਂ ਉੱਪਰ ਦਾ ਅੰਦਰ ਰੱਖਣ ਦਾ, ਕੈਦ ਰੱਖਣ ਦਾ, ਹਨਾ, ਜੇਲ੍ਹ ਦੇ ਵਿੱਚ ਭੇਜਣ ਦਾ ਹੁਕਮ ਦੇ ਦਿੰਦੀ ਆ, ਤਾਂ ਤੁਸੀਂ ਆਪਦੀ PR ਨੂੰ ਅਪਡੇਟ ਨਹੀਂ ਕਰਾ ਸਕਦੇ। ਉਹਦੇ ਨਾਲ ਵੀ ਸੇਮ ਹੀ ਹੋਇਆ ਬਈ ਉਹਨੂੰ 2 ਸਾਲ ਦੀ ਸਜ਼ਾ ਹੋ ਗਈ ਤੇ ਜਿਹੜਾ PR record ਸੀਗਾ ਉਹਦਾ ਉਹ ਕੈਂਸਲ ਹੋ ਗਿਆ। PR new ਕਰਾਉਣੀ ਸੀਗੀ ਤੇ ਉਹ ਹੁੰਦੀ ਨਹੀਂ ਸੀਗੀ। ਫਿਰ ਉਹਨੇ ਵਕੀਲ ਕੀਤੇ, ਵਕੀਲਾਂ ਦੇ ਕੇਸ ਲੜੇ, ਵਕੀਲਾਂ ਨੂੰ ਪੈਸੇ ਦਿੱਤੇ। ਵਕੀਲਾਂ ਨੇ ਕੀ ਕੀਤਾ ਕਿ ਉਹਨੂੰ PR ਤੋਂ ਤਰਸ ਦੇ ਆਧਾਰ ਤੇ ਇੱਕ ਵਰਕ ਪਰਮਿਟ ਆ ਜਾਂਦਾ ਹੈਗਾ 2 ਸਾਲ ਦਾ, ਵੀ ਮੈਂ ਤੂੰ ਕੰਮ ਕਰਨਾ ਤਾਂ ਕਰ ਸਕਦਾ ਹੈ ਨਾ, ਤੇ ਨਹੀਂ ਤੈਨੂੰ ਆਪਦੀ ਕੰਟਰੀ ਬੈਕ ਜਾਣਾ ਪੈਣਾ ਹੈਗਾ, ਤੂੰ ਬਹੁਤ ਵੱਡਾ ਹੈਪਨ ਕੀਤਾ ਇਹ, ਹੈ ਨਾ, ਕ੍ਰਾਈਮ ਕੀਤਾ। ਕੀ ਹੋਇਆ ਕਿ ਉਹਨੂੰ 2 ਸਾਲ ਦੀ ਸਜ਼ਾ, ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਦੇ ਵਿੱਚ, ਹੈ ਨਾ, ਫਿਰ ਵਿਚਾਰਾ PR cancel ਹੋ ਕੇ ਵਰਕ ਪਰਮਿਟ ਤੇ ਆ ਗਿਆ। ਹੁਣ ਉਹ ਇੱਥੇ ਵਰਕ ਪਰਮਿਟ ਤੇ ਆ, ਕੰਮ ਕਰਦਾ ਹੈਗਾ। ਦੁੱਖ ਵਾਲੀ ਗੱਲ ਇਹ ਹੈਗੀ ਕਿ ਉਹਦੀ ਫੈਮਿਲੀ ਸਾਰੀ ਇੱਥੇ ਆ, ਪਰ ਹੁਣ ਅੱਗੇ ਰੱਬ ਜਾਣਦਾ ਹੈਗਾ ਕਿ ਉਹਦੇ ਨਾਲ ਕੀ ਭਾਣਾ ਹੋਣਾ ਹੈ ਨਾ, ਕੀ ਵਰਤਣਾ ਵਾ, ਆਪਦੀ ਫੈਮਿਲੀ 'ਚ ਰਹੂਗਾ ਜਾਂ ਉਹਨੂੰ ਬੈਕ ਹੋਮ ਜਾਣਾ ਪੈਣਾ ਆਪਦੇ, ਹੈ ਨਾ, ਇੰਡੀਆ ਦੇ ਵਿੱਚ ਬੈਕ ਜਾਣਾ ਪੈਣਾ। ਪਰ ਦੁੱਖ ਇਹ ਚੀਜ਼ ਦਾ ਹੈਗਾ ਕਿ ਉਹਦੇ ਬੱਚੇ ਇੱਥੋਂ ਦੇ ਜੰਮਪਲ ਆ ਗਏ, ਇੱਥੇ ਜੰਮੇ ਪਲੇ, ਹਨਾ, ਕਿ ਉਹ ਇੰਡੀਆ ਜਾ ਕੇ ਜਿਹੜੀ ਇੱਥੇ ਜ਼ਿੰਦਗੀ ਬਤੀਤ ਕੀਤੀ ਉਹ ਕਰ ਸਕਣਗੇ ਕਿ ਨਾ ਕਰ ਸਕਣਗੇ ਨਾ। ਉਹਦੇ ਮਨ ਤੇ ਬਹੁਤ ਟੈਨਸ਼ਨ ਸੀਗੀ, ਤਾਂ ਮੈਨੂੰ ਵੀ ਬਹੁਤ ਟੈਨਸ਼ਨ ਸੀਗੀ ਯਾਰ ਵੀ ਇਹ ਤਾਂ ਗਲਤ ਕੰਮ ਹੋ ਗਿਆ ਨਾ। ਪਰ ਉਹਦੇ ਖਿਆਲ ਦੇ ਮੁਤਾਬਕ ਜੇ ਉਹ ਕਹਿੰਦਾ ਕਿ ਮੇਰੇ ਕੋਲੇ ਸਿਟੀਜ਼ਨਸ਼ਿਪ ਲਈ ਹੁੰਦੀ ਤਾਂ ਮੇਰੇ ਤੇ ਕੇਸ ਹੋ ਗਿਆ ਸੀਗਾ, ਕੋਈ ਵੱਡੀ ਗੱਲ ਨਹੀਂ ਸੀਗੀ। ਐ ਨਹੀਂ ਵੀ ਮੈਂ 2 ਸਾਲ ਦੀ ਸਜ਼ਾ ਕੱਟ ਕੇ ਮੈਂ ਫੇਰ ਬਾਹਰ ਆ ਜਾਂਦਾ, ਹੈ ਨਾ, ਜਿੰਨੇ ਮੇਰੇ ਪੈਸੇ ਲੱਗਣੇ ਸੀ ਉਹ ਤਾਂ ਲੱਗ ਹੀ ਗਏ। ਬਟ ਜਿਹੜਾ ਆਹ ਡਿਪੋਰਟ ਦੇ ਚਾਂਸ ਹੋ ਗਏ ਹੈਗੇ, ਬੈਕ ਹੋਮ ਦੇ ਚਾਂਸ ਹੋ ਗਏ, ਜਾਣ ਦੇ ਹੋ ਗਿਆ ਨਾ, ਪਰ ਹੁਣ ਵੀ ਮੈਂ ਵਕੀਲਾਂ ਨੂੰ ਪੈਸੇ ਦੇ ਕੇ ਇੱਥੇ ਰਹਿਣ ਦੇ ਲਈ ਨਾ ਕੇਸ ਲੜ ਰਿਹਾ, ਉਹ ਹੈਪਨ ਤੋਂ ਉਹ ਬਚ ਜਾਂਦਾ।
ਤਾਂ ਤੁਸੀਂ ਸਾਰੇ ਜਾਣੇ ਇਹ ਚੀਜ਼ ਨਾਲ ਸਹਿਮਤ ਹੋ ਜਾਂ ਨਹੀਂ, ਹੈ ਨਾ, ਕਿ ਆਪਾਂ ਨੂੰ ਸਿਟੀਜ਼ਨਸ਼ਿਪ ਲੈਣੀ ਚਾਹੀਦੀ ਆ ਜਾਂ ਨਹੀਂ, ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇ ਕਿਸੇ ਨਾਲ ਇਦਾਂ ਦੀ ਕੋਈ ਘਟਨਾ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ ਆ ਇਦਾਂ ਦੀ, ਤਾਂ ਪਲੀਜ਼ ਇਹ ਗੱਲਾਂ ਤੋਂ ਪ੍ਰਿਪੇਅਰ ਰਹਿਓ। ਟਰੱਕ ਚਲਾਉਣੇ ਕਹਿ ਦਿੰਦੇ ਹੈਗੇ ਕਿ ਸੌਖੇ ਹੈਗੇ, ਪਰ ਨਹੀਂ, ਟਰੱਕ ਚਲਾਉਣੇ ਬਹੁਤ ਔਖੇ ਹੈਗੇ, ਹਨਾ। ਜਿਹਦੇ ਨਾਲ ਹੁੰਦੀਆਂ ਹੈਗੀਆਂ ਉਹਨੂੰ ਪਤਾ ਲੱਗਦਾ, ਨਹੀਂ ਤਾਂ ਅਗਲਾ ਕਹਿੰਦਾ ਇਹ ਤਾਂ ਗੀਅਰ ਪਾ ਕੇ ਬਹਿ ਜਾਂਦਾ ਹੈ ਨਾ, ਪਰ ਐਦਾਂ ਨਹੀਂ ਗਾ। ਸਾਰੀ ਜ਼ਿੰਦਗੀ ਲੰਘ ਜਾਂਦੀ ਕਈ ਕਈ ਵਾਰੀ ਮਸਲੇ ਨਿਬੇੜਦਿਆਂ ਨਾਲ। ਤਾਂ ਪਲੀਜ਼ ਪ੍ਰਿਪੇਅਰ ਰਿਹਾ ਕਰੋ ਤੇ ਖੁਦਾ ਤੋਂ, ਅੱਲਾਹ ਤਾਲਾ ਤੋਂ, ਵਾਹਿਗੁਰੂ ਤੋਂ, ਹਨਾ, ਦੁਆ ਮੰਗਿਆ ਕਰੋ ਕਿ ਸਾਰੇ ਜਣੇ ਖੁਸ਼ ਰਹਿਣ, ਹੱਸਦੇ ਖੇਡਦੇ ਰਹਿਣ, ਆਪਦੀਆਂ ਫੈਮਲੀਆਂ ਦੇ ਵਿੱਚ ਰਹਿਣ। Thank you so much. ਜੇ ਗੱਲ ਚੰਗੀ ਲੱਗੀ ਤੇ ਸ਼ੇਅਰ, ਕਮੈਂਟ, ਤੁਹਾਡਾ ਕੀ ਵਿਚਾਰ ਹੈ ਇਸ ਗੱਲ ਬਾਰੇ ਕਿ ਆਪਾਂ ਨੂੰ ਇੱਥੇ ਸਿਟੀਜ਼ਨ ਲੈਣੀ ਚਾਹੀਦੀ ਹੈ ਜਾਂ ਨਹੀਂ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। Thank you so much.